ਇਸ ਦੁਨੀਆ ਦੇ ਉੱਤੇ ਜੇ ਸਭ ਤੋਂ ਖਤਰਨਾਕ ਕੁਝ ਹੈ ਤਾਂ ਉਹ ਹੈ ਇਨਸਾਨ, ਕਿਉਂਕਿ ਇਨਸਾਨ ਇੰਨਾ ਸ਼ਾਤਰ ਹੈ ਕਿ ਇਹ ਪਰਿਸਥਿਤੀਆਂ ਦੇ ਅਨੁਸਾਰ ਆਪਣੇ ਆਪ ਨੂੰ ਢਾਲ ਲੈਂਦਾ ਹੈ। ਆਪਣਾ ਫਾਇਦਾ ਦੇਖ ਕੇ ਇਹ ਕਿਸੇ ਪਾਸੇ ਦਾ ਵੀ ਹੋ ਸਕਦਾ, ਜਦ ਕਿ ਜਾਨਵਰ ਵੀ ਕਿਸੇ ਨਾ ਕਿਸੇ ਗੱਲ ਤੇ ਖੜਦੇ ਨੇ, ਇਨਸਾਨ ਕਦੇ ਨਹੀਂ ਖੜਦਾ। ਇਨਸਾਨ ਸਿਰਫ ਆਪਣਾ ਫਾਇਦਾ ਦੇਖਦਾ, ਜਿੱਧਰ ਉਸ ਦਾ ਫਾਇਦਾ ਹੁੰਦਾ ਇਹ ਉਧਰ ਨੂੰ ਹੀ ਜਾਂਦਾ ਹੈ। ਜੇ ਆਪਾਂ ਗੱਲ ਕਰ ਲਈਏ ਕਿ ਬੰਦੇ ਨੇ ਜੇ ਕਿਸੇ ਔਰਤ ਦੇ ਨਾਲ ਸਰੀਰਕ ਸੰਬੰਧ ਬਣਾਉਣੇ ਹੁੰਦੇ ਨੇ ਤਾਂ ਉਹ ਕਦੇ ਵੀ ਇਹ ਨਹੀਂ ਦੇਖਦਾ ਕਿ ਇਹ ਔਰਤ ਨੀਵੀਂ ਜਾਤ ਦੀ ਹੈ, ਗਰੀਬ ਹੈ ਜਾਂ ਕਿਸੇ ਹੋਰ ਧਰਮ ਦੀ ਹੈ, ਪੜ੍ਹੀ ਲਿਖੀ ਹੈ ਜਾਂ ਅਨਪੜ੍ਹ ਹੈ। ਇਹ ਐਦਾਂ ਦਾ ਕੁਝ ਵੀ ਨਹੀਂ ਦੇਖਦਾ, ਉਸ ਦੇ ਨਾਲ ਸੰਬੰਧ ਬਣਾਉਂਦਾ ਹੈ। ਪਰ ਜੇ ਕਿਤੇ ਉਸ ਔਰਤ ਦੇ ਨਾਲ ਇਸ ਨੇ ਵਿਆਹ ਕਰਵਾਉਣਾ ਹੋਵੇ ਤਾਂ ਫਿਰ ਬਹੁਤ ਕੁਝ ਦੇਖਦਾ ਹੈ। ਤਾਂ ਇਹ ਵੀ ਦੇਖਦਾ ਕਿ ਇਹ ਗਰੀਬ ਹੈ, ਇਹ ਅਨਪੜ੍ਹ ਹੈ, ਇਹ ਕਿਸੇ ਹੋਰ ਧਰਮ ਦੀ ਹੈ, ਇਹ ਕਿਸੇ ਹੋਰ ਜਾਤ ਦੀ ਹੈ। ਜਾਣੀ ਜਾਨਵਰਾਂ ਨਾਲੋਂ ਵੀ ਬੰਦਾ ਬੱਤਰ ਹੈ। ਜਾਨਵਰਾਂ ਦੇ ਵੀ ਕੁਝ ਨਿਯਮ ਨੇ, ਪਰ ਇਨਸਾਨ ਦੇ ਕੋਈ ਵੀ ਨਿਯਮ ਨਹੀਂ। ਇਹ ਸਿਰਫ ਆਪਣਾ ਫਾਇਦਾ ਦੇਖਦਾ ਹੈ, ਜਿੱਥੇ ਇਸ ਦਾ ਫਾਇਦਾ ਹੁੰਦਾ ਇਹ ਉਧਰ ਨੂੰ ਹੀ ਢਲ ਜਾਂਦਾ ਹੈ। ਜੋ ਅੱਜ ਦੀ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਉਹ ਤੁਹਾਡੇ ਰੌਂਗਟੇ ਖੜੇ ਕਰ ਦੇਵੇਗੀ। ਇੱਕ ਕੁੜੀ ਦੇ ਨਾਲ ਉਹ ਹੁੰਦਾ ਜਿਸ ਦੀ ਸ਼ਾਇਦ ਕਿਸੇ ਨੇ ਵੀ ਕਲਪਨਾ ਨਹੀਂ ਕੀਤੀ ਸੀ। ਉਸ ਕੁੜੀ ਨੂੰ ਉਸ ਦੇ ਪਿੰਡ ਦੇ ਹੀ 17 ਬੰਦਿਆਂ ਵੱਲੋਂ ਨੋਚਿਆ ਜਾਂਦਾ ਹੈ। 17 ਜਾਣੇ ਉਸ ਦੇ ਨਾਲ ਬਾਰੀ-ਬਾਰੀ ਬਲਾਤਕਾਰ ਕਰਦੇ ਨੇ ਤੇ ਆਖਰ ਉਹ ਕੁੜੀ 7.5 ਮਹੀਨਿਆਂ ਦੀ ਪ੍ਰੈਗਨੈਂਟ ਹੋ ਜਾਂਦੀ ਹੈ। ਜਦੋਂ ਫਿਰ ਉਸ ਦੀ ਮਾਂ ਨੂੰ ਪਤਾ ਲੱਗਦਾ ਹੈ ਤਾਂ ਮਾਂ ਥਾਣੇ ਦੇ ਵਿੱਚ ਜਾਂਦੀ ਹੈ। ਕੀ ਹੈ ਸਾਰੀ ਕਹਾਣੀ, ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਓ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਆਂਧਰ ਪ੍ਰਦੇਸ਼ ਦੇ ਜ਼ਿਲ੍ਹਾ ਸੱਤਿਆ ਸਾਈ ਦੀ ਗੱਲ ਹੈ, 2023 ਦੀ। ਇੱਥੇ ਇੱਕ ਪਰਿਵਾਰ ਰਹਿੰਦਾ ਸੀ। ਪਰਿਵਾਰ ਦੇ ਵਿੱਚ ਪਰਿਵਾਰ ਦਾ ਮੁਖੀ, ਉਸ ਦੀ ਪਤਨੀ ਤੇ ਉਹਨਾਂ ਦੀ ਇੱਕ ਬੇਟੀ। 2020 ਦੇ ਵਿੱਚ ਜੋ ਪਰਿਵਾਰ ਦਾ ਮੁਖੀਆ ਸੀ ਉਸ ਦੀ ਮੌਤ ਹੋ ਜਾਂਦੀ ਹੈ ਬਿਮਾਰੀ ਦੇ ਕਾਰਨ। ਹੁਣ ਸਾਰਾ ਭਾਰ ਉਸ ਦੀ ਪਤਨੀ ਉੱਤੇ ਆ ਜਾਂਦਾ ਹੈ ਆਪਣੀ ਬੇਟੀ ਦੀ ਪਰਵਰਿਸ਼ ਦਾ। ਪਿੰਡ ਵਿੱਚ ਕੋਈ ਕੰਮ ਨਹੀਂ ਹੁੰਦਾ, ਉਸ ਨੂੰ ਬਾਹਰ ਕੰਮ ਮਿਲ ਜਾਂਦਾ ਹੈ। ਤਾਂ ਹੁਣ ਉਹ ਆਪਣੀ ਬੇਟੀ ਨੂੰ ਪਿੰਡ ਵਿੱਚ ਆਪਣੇ ਘਰ 'ਚ ਹੀ ਛੱਡ ਜਾਂਦੀ ਹੈ ਤੇ ਆਸੇ-ਪਾਸੇ ਜੋ ਆਂਢੀ ਗੁਆਂਢੀ ਸੀ, ਜੋ ਉਸ ਦੇ ਕਾਸਟ ਵਾਲੇ ਸੀ, ਉਹਨਾਂ ਨੂੰ ਕਹਿ ਦਿੰਦੀ ਹੈ ਕਿ ਤੁਸੀਂ ਇਸ ਦਾ ਖਿਆਲ ਰੱਖੋ, ਮੈਂ ਵੀ ਵਿੱਚ ਦੀ ਆ ਜਾਇਆ ਕਰਾਂਗੀ, ਕਿਉਂਕਿ ਕੁੜੀ ਪੜ੍ਹ ਰਹੀ ਸੀ, ਉਹ ਉਸ ਨੂੰ ਹਟਾ ਵੀ ਨਹੀਂ ਸਕਦੀ ਸੀ। ਹੁਣ ਮਾਂ ਬਾਹਰ ਕੰਮ ਕਰਨ ਚਲੀ ਜਾਂਦੀ ਹੈ, ਵਿੱਚ ਦੀ ਉਹ ਪਿੰਡ ਗੇੜਾ ਮਾਰਦੀ ਸੀ ਆਪਣੀ ਬੇਟੀ ਦੇ ਕੋਲ। ਪਰ ਇੱਧਰ ਜੋ ਬੇਟੀ ਸੀ ਉਹ ਇੱਕ ਦਿਨ ਜਦੋਂ 8ਵੀਂ ਦੇ ਵਿੱਚ ਸੀ, ਉਹ ਆਪਣੇ ਇੱਕ ਕਲਾਸ ਦੇ ਦੋਸਤ ਦੇ ਨਾਲ ਬੈਠੀ ਸੀ।
ਉਹ ਬੈਠੀ ਗੱਲਾਂ ਕਰ ਰਹੀ ਸੀ ਤਾਂ ਉਸ ਦੀਆਂ ਕਿਸੇ ਵੱਲੋਂ ਫੋਟੋਆਂ ਖਿੱਚੀਆਂ ਜਾਂਦੀਆਂ ਨੇ। ਫੋਟੋਆਂ ਖਿੱਚਣ ਤੋਂ ਬਾਅਦ ਦੂਸਰੇ ਤੀਸਰੇ ਦਿਨ ਉਹ ਮੁੰਡਾ ਆਪਣੇ ਨਾਲ ਇੱਕ ਹੋਰ ਦੋਸਤ ਨੂੰ ਲੈ ਕੇ ਉਸ ਕੁੜੀ ਦੇ ਕੋਲ ਜਾਂਦਾ ਹੈ ਤੇ ਉਸ ਨੂੰ ਉਹ ਫੋਟੋਆਂ ਦਿਖਾਉਂਦਾ ਹੈ ਤੇ ਕਹਿੰਦਾ ਕਿ ਤੇਰੀਆਂ ਇਹ ਫੋਟੋਆਂ ਮੈਂ ਇੰਸਟਾਗ੍ਰਾਮ, ਫੇਸਬੁੱਕ ਉੱਤੇ ਅਪਲੋਡ ਕਰ ਦੇਵਾਂਗਾ, ਤੇਰੀ ਮਾਂ ਨੂੰ ਦਿਖਾਵਾਂਗਾ, ਪਿੰਡ ਵਾਲਿਆਂ ਨੂੰ ਦਿਖਾਵਾਂਗਾ। ਤਾਂ ਕੁੜੀ ਡਰ ਜਾਂਦੀ ਹੈ। ਕੁੜੀ ਉਸ ਦੀਆਂ ਮਿੰਨਤਾਂ ਕਰਦੀ ਹੈ ਕਿ ਤੁਸੀਂ ਇੱਦਾਂ ਨਾ ਕਰੋ, ਪਰ ਉਹਨਾਂ ਉੱਪਰ ਇਸ ਗੱਲ ਦਾ ਕੋਈ ਵੀ ਅਸਰ ਨਹੀਂ ਸੀ। ਉਹ ਕਹਿੰਦੇ ਨੇ ਕਿ ਅਸੀਂ ਤੇਰੀਆਂ ਫੋਟੋਆਂ ਇੱਕ ਗੱਲ ਤੇ ਵਾਇਰਲ ਨਹੀਂ ਕਰਾਂਗੇ ਜੇ ਤੂੰ ਸਾਡੇ ਨਾਲ ਚੱਲੇਂਗੀ, ਪਰ ਤੇਰੀ ਅਸੀਂ ਹੋਰ ਕੋਈ ਵੀ ਮਿੰਨਤ ਤਰਲਾ ਗੱਲਬਾਤ ਨਹੀਂ ਸੁਣਾਂਗੇ। ਹੁਣ ਕੁੜੀ ਉਹਨਾਂ ਦੇ ਨਾਲ ਚਲੀ ਜਾਂਦੀ ਹੈ ਤੇ ਉੱਥੇ ਉਹ ਦੋਨੋਂ ਇਸ ਕੁੜੀ ਦੇ ਨਾਲ ਬਲਾਤਕਾਰ ਕਰਦੇ ਆ। ਸਮੂਹਿਕ ਬਲਾਤਕਾਰ ਕੀਤਾ ਜਾਂਦਾ ਹੈ। ਪਹਿਲਾਂ ਤਾਂ ਉਹਨਾਂ ਕੋਲ ਸਿਰਫ ਕੁੜੀ ਦੀ ਇੱਕ ਫੋਟੋ ਸੀ। ਹੁਣ ਇਹ ਦੋਨੋਂ ਜਦੋਂ ਉਸ ਨਾਲ ਬਲਾਤਕਾਰ ਕਰ ਰਹੇ ਸੀ, ਉਸ ਕੁੜੀ ਦੀ ਅਸ਼ਲੀਲ ਵੀਡੀਓ ਵੀ ਬਣਾ ਲੈਂਦੇ ਨੇ। ਹੁਣ ਤਾਂ ਇਹ ਸਿਲਸਿਲਾ ਚੱਲਣ ਲੱਗ ਜਾਂਦਾ ਹੈ। ਉਸ ਤੋਂ ਬਾਅਦ ਹੁਣ ਜਦੋਂ ਵੀ ਇਹਨਾਂ ਦਾ ਦਿਲ ਕਰਦਾ ਸੀ, ਇਹ ਇਸ ਕੁੜੀ ਨੂੰ ਬਲੈਕਮੇਲ ਕਰਦੇ ਕਿ ਤੇਰੀ ਵੀਡੀਓ ਅਸੀਂ ਵਾਇਰਲ ਕਰ ਦੇਵਾਂਗੇ, ਨਹੀਂ ਤੂੰ ਸਾਡੇ ਨਾਲ ਚੱਲ, ਇਸ ਨਾਲ ਬਲਾਤਕਾਰ ਕਰਦੇ। ਹੁਣ ਬੰਦੇ ਵਧਣ ਲੱਗ ਗਏ ਸੀ, ਇਸ ਨੂੰ ਬਲੈਕਮੇਲ ਕਰਨ ਵਾਲਿਆਂ ਦੀ ਗਿਣਤੀ ਵਧਣ ਲੱਗ ਗਈ ਸੀ। 2 ਤੋਂ 4, 4 ਤੋਂ 6, 6 ਤੋਂ 8, ਐਦਾਂ ਹੀ ਇਹ ਗਿਣਤੀ ਵੱਧਦੀ ਜਾ ਰਹੀ ਸੀ। ਇਸ ਕੁੜੀ ਨੂੰ ਇਹ ਭੇੜੀਏ ਨੋਚਦੇ ਜਾ ਰਹੇ ਸੀ। ਇਸ ਵਿੱਚ ਮਾਂ ਵੀ ਪਿੰਡ ਗੇੜਾ ਮਾਰਦੀ, ਆਪਣੀ ਕੁੜੀ ਨੂੰ ਜ਼ਰੂਰਤ ਦੀਆਂ ਚੀਜ਼ਾਂ ਲੈ ਕੇ ਦਿੰਦੀ, ਪਰ ਕੁੜੀ ਸਹਿਮੀ ਸਹਿਮੀ ਰਹਿੰਦੀ ਸੀ। ਉਸ ਨੇ ਆਪਣੀ ਮਾਂ ਨੂੰ ਕੁਝ ਵੀ ਨਹੀਂ ਦੱਸਿਆ। ਪਰ ਜੋ ਇਹ ਦਰਿੰਦੇ ਸੀ, ਇਹਨਾਂ ਦੀ ਗਿਣਤੀ ਵੱਧਦੀ ਜਾ ਰਹੀ ਸੀ। ਹੁਣ ਤਾਂ ਜਦੋਂ ਜਿਸ ਦਾ ਜੀ ਕਰਦਾ, ਉਹ ਇਸ ਕੁੜੀ ਦੇ ਨਾਲ ਬਲਾਤਕਾਰ ਕਰਦਾ, ਇਸ ਨੂੰ ਲੈ ਜਾਂਦਾ। ਵੀਡੀਓ ਦੇ ਡਰ ਤੋਂ ਇਹ ਕੁੜੀ ਚਲੀ ਜਾਂਦੀ ਤੇ ਉਹ ਦਰਿੰਦੇ ਇਸ ਦਾ ਸਰੀਰ ਨੋਚਦੇ। ਹੁਣ ਗਿਣਤੀ ਵੱਧ ਕੇ 17 ਹੋ ਗਈ ਸੀ। 24 ਮਹੀਨਿਆਂ ਦੇ ਵਿੱਚ 17 ਜਾਣਿਆਂ ਨੇ ਇਸ ਕੁੜੀ ਦੇ ਨਾਲ ਪਤਾ ਨਹੀਂ ਕਿੰਨੀ ਕੁ ਵਾਰ ਬਲਾਤਕਾਰ ਕੀਤਾ। ਹੁਣ ਮਹੀਨਾ ਆ ਜਾਂਦਾ ਹੈ ਜੂਨ ਦਾ, ਜੂਨ 2025 ਆ ਜਾਂਦਾ ਹੈ। 5 ਜੂਨ 2025 ਨੂੰ ਜਦੋਂ ਇਸ ਕੁੜੀ ਦੀ ਮਾਂ ਘਰ ਆਉਂਦੀ ਹੈ ਤਾਂ ਉਹ ਆ ਕੇ ਦੇਖਦੀ ਹੈ ਕਿ ਕੁੜੀ ਦੀ ਤਬੀਅਤ ਵਿਗੜੀ ਹੋਈ ਹੈ ਤੇ ਇਸ ਦਾ ਪੇਟ ਵੀ ਵਧਿਆ ਹੋਇਆ, ਤੇ ਪਤਾ ਲੱਗਦਾ ਕਿ ਇਹ ਕੁੜੀ ਤਾਂ ਅਪ੍ਰੈਲ ਮਹੀਨੇ ਤੋਂ ਸਕੂਲ ਵੀ ਨਹੀਂ ਗਈ। ਇਹ ਦੇਖ ਕੇ ਮਾਂ ਦੇ ਹੋਸ਼ ਉੱਡ ਜਾਂਦੇ ਨੇ। ਮਾਂ ਇਸ ਕੁੜੀ ਨੂੰ ਹਸਪਤਾਲ ਲੈ ਜਾਂਦੀ ਹੈ। ਹਸਪਤਾਲ ਦੇ ਵਿੱਚ ਇਸ ਦੇ ਟੈਸਟ ਕੀਤੇ ਜਾਂਦੇ ਨੇ ਤੇ ਡਾਕਟਰ ਕਹਿੰਦੇ ਨੇ ਕਿ ਇਹ ਕੁੜੀ ਤਾਂ 7.5 ਮਹੀਨਿਆਂ ਦੀ ਗਰਭਵਤੀ ਹੈ।
ਜਦੋਂ ਇਹ ਗੱਲ ਸੁਣੀ ਜਾਂਦੀ ਹੈ ਤਾਂ ਮਾਂ ਦੇ ਹੋਸ਼ ਉੱਡ ਜਾਂਦੇ ਨੇ। ਹੁਣ ਮਾਂ ਆਪਣੀ ਬੇਟੀ ਨੂੰ ਪੁੱਛਦੀ ਹੈ ਕਿ ਮੇਰੀ ਪਰਵਰਿਸ਼ ਦੇ ਵਿੱਚ ਕੀ ਘਾਟ ਰਹਿ ਗਈ ਸੀ, ਤੂੰ ਜੋ ਐਦਾਂ ਦਾ ਕੁਝ ਕੀਤਾ? ਤਾਂ ਕੁੜੀ ਨੇ ਸਾਰੀ ਕਹਾਣੀ ਮਾਂ ਨੂੰ ਦੱਸੀ ਕਿ ਮੇਰੇ ਨਾਲ ਤਾਂ ਐਦਾਂ ਹੋਇਆ। ਉਸ ਤੋਂ ਬਾਅਦ ਜੋ ਮਾਂ ਹੁੰਦੀ ਹੈ ਉਹ ਪੁਲਿਸ ਸਟੇਸ਼ਨ ਜਾਣਾ ਚਾਹੁੰਦੀ ਹੈ, ਪਰ ਪਿੰਡ ਦੇ ਲੋਕ ਹੀ ਉਸ ਨੂੰ ਰੋਕ ਲੈਂਦੇ ਨੇ ਤੇ ਕਹਿੰਦੇ ਨੇ ਕਿ ਤੂੰ ਨਾ ਜਾ, ਕਿਉਂਕਿ ਇਹ 17 ਜਾਣਿਆਂ ਦੇ ਵਿੱਚ 3 ਜਾਣੇ ਤਾਂ ਐਦਾਂ ਦੇ ਨੇ ਜੋ ਕਿ ਤੇਰੀ ਕਾਸਟ ਦੇ ਨੇ। ਇਹ 17 ਜਾਣਿਆਂ ਦੇ ਵਿੱਚ 3 ਨਾਬਾਲਗ ਅਤੇ 14 ਬਾਲਗ ਸਨ। ਜੋ ਇਹ ਬਾਲਗ ਸਨ, ਇਹਨਾਂ ਦੀ ਉਮਰ 18 ਤੋਂ ਲੈ ਕੇ 51 ਸਾਲ ਸੀ। ਜਾਣੀ 18 ਤੋਂ ਲੈ ਕੇ 51 ਸਾਲ ਦੇ ਬੰਦਿਆਂ ਨੇ ਇਸ ਕੁੜੀ ਦੇ ਨਾਲ, ਜਿਸ ਦੀ ਉਮਰ 2023 ਦੇ ਵਿੱਚ 13 ਸਾਲ ਸੀ ਤੇ ਹੁਣ 15 ਸਾਲ ਹੋ ਗਈ ਸੀ, ਇਸ ਦੇ ਨਾਲ ਬਲਾਤਕਾਰ ਕੀਤਾ। 3 ਇਸ ਦੇ ਸਕੂਲ ਦੇ ਵਿੱਚ ਹੀ ਪੜ੍ਹਨ ਵਾਲੇ ਮੁੰਡਿਆਂ ਨੇ ਇਸ ਨਾਲ ਬਲਾਤਕਾਰ ਕੀਤਾ। ਹੁਣ ਪਿੰਡ ਵਾਲੇ ਕਹਿੰਦੇ ਨੇ, ਕੁਝ ਲੋਕ ਵਿੱਚੋਂ ਕਹਿੰਦੇ ਨੇ ਕਿ ਤੂੰ ਥਾਣੇ ਨਾ ਜਾ, ਕਿਉਂਕਿ 3 ਤਾਂ ਐਦਾਂ ਦੇ ਇਹਨਾਂ ਵਿੱਚ ਆਰੋਪੀ ਨੇ ਜੋ ਤੇਰੀ ਕਾਸਟ ਦੇ ਨੇ, ਤੇ ਬਾਕੀ ਜੋ ਲੋਕ ਨੇ ਉਹਨਾਂ ਨਾਲ ਤੂੰ ਕਿੱਥੇ ਲੜੇਂਗੀ? ਤੂੰ ਐਦਾਂ ਕਰ, ਜੋ ਇਹ 3 ਜਾਣੇ ਤੇਰੀ ਕਾਸਟ ਦੇ ਨੇ ਉਹਨਾਂ ਦੇ ਨਾਲ ਹੀ ਤੇਰੀ ਕੁੜੀ ਦਾ ਉਹਨਾਂ ਵਿੱਚੋਂ ਕਿਸੇ ਨਾਲ ਵਿਆਹ ਕਰਵਾ ਦਿੰਦੇ ਹਾਂ, ਤੇ ਜੋ ਬਾਕੀ ਰਹਿ ਗਏ ਉਹਨਾਂ ਤੋਂ ਤੈਨੂੰ ਪੈਸੇ ਦਵਾ ਦਿੰਦੇ ਹਾਂ, ਤੂੰ ਇਸ ਮਾਮਲੇ ਨੂੰ ਇੱਥੇ ਹੀ ਰਫਾ ਦਫਾ ਕਰ ਦੇ। ਇਹ ਸੁਣ ਕੇ ਮਾਂ ਦੇ ਹੋਸ਼ ਉੱਡ ਜਾਂਦੇ ਨੇ ਕਿ ਇਹ ਜੋ ਬਲਾਤਕਾਰ ਕਰਨ ਵਾਲੇ ਉਹ ਤਾਂ ਭੇੜੀਏ ਹੈਗੇ ਨੇ, ਪਰ ਜੋ ਵਿੱਚ ਇਹ ਰਾਜੀਨਾਮਾ ਕਰਵਾਉਣ ਵਾਲੇ ਆ ਇਹ ਤਾਂ ਉਦੋਂ ਵੀ ਜ਼ਿਆਦਾ ਗੰਦੇ ਲੋਕ ਨੇ। ਪਰ ਮਾਂ ਕਹਿੰਦੀ ਹੈ ਕਿ ਨਹੀਂ, ਮੈਂ ਤਾਂ ਇਹਨਾਂ ਲੋਕਾਂ ਨੂੰ ਸਬਕ ਸਿਖਾ ਕੇ ਰਹਾਂਗੀ। ਉਹ ਪੁਲਿਸ ਸਟੇਸ਼ਨ ਜਾਂਦੀ ਹੈ ਤੇ ਸਾਰੀ ਕਹਾਣੀ ਪੁਲਿਸ ਨੂੰ ਦੱਸਦੀ ਹੈ। ਇਹਨਾਂ 17 ਆਰੋਪੀਆਂ ਦੇ ਵਿਰੁੱਧ ਪੁਲਿਸ ਕੇਸ ਦਰਜ ਕਰਦੀ ਹੈ, ਛਾਪੇਮਾਰੀ ਕਰਦੇ ਆ। ਪਹਿਲੀ ਛਾਪੇਮਾਰੀ ਦੇ ਵਿੱਚ 6 ਜਾਣਿਆਂ ਨੂੰ ਗ੍ਰਿਫਤਾਰ ਕਰ ਲਿੱਤਾ ਜਾਂਦਾ ਹੈ। 9 ਜੂਨ 2025 ਨੂੰ ਇਹਨਾਂ ਉੱਪਰ ਕੇਸ ਦਰਜ ਕੀਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਫਿਰ ਛਾਪੇਮਾਰੀ ਕੀਤੀ ਜਾਂਦੀ ਹੈ ਤੇ 11 ਆਰੋਪੀਆਂ ਨੂੰ ਫਿਰ ਗ੍ਰਿਫਤਾਰ ਕਰ ਲਿੱਤਾ ਜਾਂਦਾ ਹੈ। ਯਾਨੀ 17 ਦੇ 17 ਆਰੋਪੀਆਂ ਨੂੰ ਪੁਲਿਸ ਗ੍ਰਿਫਤਾਰ ਕਰਦੀ ਹੈ। ਇੱਧਰ ਡਾਕਟਰ ਕਹਿੰਦੇ ਨੇ ਕਿ ਕੁੜੀ ਦਾ ਅਬੋਰਸ਼ਨ ਨਹੀਂ ਹੋ ਸਕਦਾ, ਕਿਉਂਕਿ ਜੇ ਕੁੜੀ ਦਾ ਅਬੋਰਸ਼ਨ ਕਰਾਂਗੇ ਤਾਂ ਇਸ ਦੀ ਜਾਨ ਨੂੰ ਖਤਰਾ ਹੋ ਸਕਦਾ ਹੈ। ਇਸ ਲਈ ਕੁੜੀ ਤਾਂ ਬੱਚੇ ਨੂੰ ਜਨਮ ਦੇਵੇਗੀ ਹੀ, ਇਸ ਦਾ ਹੋਰ ਕੋਈ ਹੱਲ ਨਹੀਂ। ਡਾਕਟਰ ਇਸ ਕੁੜੀ ਨੂੰ ਆਪਣੇ ਹਸਪਤਾਲ ਵਿੱਚ ਹੀ ਰੱਖਦੇ ਨੇ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਜੇ ਇਹ ਕੁੜੀ ਨੂੰ ਅਸੀਂ ਪਿੰਡ ਤੋਰ ਦਿੱਤਾ ਤਾਂ ਇਸ ਦੀ ਜਾਨ ਨੂੰ ਖਤਰਾ ਹੋ ਸਕਦਾ ਹੈ। ਜੋ ਉਹ ਅਮੀਰ ਲੋਕ ਨੇ ਉਹ ਇਸ ਨੂੰ ਜਾਨੋਂ ਮਾਰ ਸਕਦੇ ਨੇ। ਇਸ ਲਈ ਕੁੜੀ ਨੂੰ ਹਸਪਤਾਲ ਵਿੱਚ ਹੀ ਰੱਖਿਆ ਜਾਂਦਾ ਹੈ ਤੇ ਡਾਕਟਰਾਂ ਦਾ ਕਹਿਣਾ ਕਿ 21 ਜੁਲਾਈ 2025 ਤੋਂ ਬਾਅਦ ਕੁੜੀ ਕਿਸੇ ਦਿਨ ਵੀ ਬੱਚੇ ਨੂੰ ਜਨਮ ਦੇ ਸਕਦੀ ਹੈ। ਪੁਲਿਸ ਇਸ ਕੇਸ ਨੂੰ ਬੜੀ ਗੰਭੀਰਤਾ ਦੇ ਨਾਲ ਲੈ ਰਹੀ ਹੈ।
ਪੁਲਿਸ ਦਾ ਇਹ ਵੀ ਮੰਨਣਾ ਹੈ ਕਿ ਜਦੋਂ ਕੁੜੀ ਅਪ੍ਰੈਲ ਮਹੀਨੇ ਤੋਂ ਸਕੂਲ ਨਹੀਂ ਗਈ, ਜਦ ਕਿ ਕੁੜੀ 10ਵੀਂ ਕਲਾਸ ਦੇ ਵਿੱਚ ਪੜ੍ਹਦੀ ਸੀ, 10ਵੀਂ ਕਲਾਸ ਬੋਰਡ ਦੀ ਹੁੰਦੀ ਹੈ, ਤੇ ਜਦੋਂ ਬੱਚਾ ਸਕੂਲ ਨਹੀਂ ਆਉਂਦਾ ਤਾਂ ਜੋ ਅਧਿਆਪਕ ਹੁੰਦੇ ਨੇ ਉਹ ਵੀ ਗੌਰ ਕਰਦੇ ਨੇ ਕਿ ਬੱਚਾ ਕਿਉਂ ਨਹੀਂ ਸਕੂਲ ਆ ਰਿਹਾ। ਇਹਨਾਂ ਅਧਿਆਪਕਾਂ ਨੇ ਇਹ ਗੌਰ ਕਿਉਂ ਨਹੀਂ ਕੀਤੀ ਕਿ ਕੁੜੀ 2 ਮਹੀਨਿਆਂ ਤੋਂ ਸਕੂਲ ਨਹੀਂ ਆ ਰਹੀ, ਕਿਉਂ ਨਹੀਂ ਆ ਰਹੀ, ਕੀ ਕਾਰਨ ਹੈ? ਪੁਲਿਸ ਇਹ ਅਧਿਆਪਕਾਂ ਨੂੰ ਵੀ ਜਾਂਚ ਦੇ ਘੇਰੇ ਦੇ ਵਿੱਚ ਲੈਂਦੀ ਹੈ, ਕਿਉਂਕਿ ਜੋ ਇਹ ਕੁੜੀ ਦੇ ਨਾਲ ਮਾੜਾ ਕੰਮ ਸ਼ੁਰੂ ਹੋਇਆ ਸੀ, ਇਹ ਸਕੂਲ ਦੇ ਵਿੱਚੋਂ ਹੀ ਹੋਇਆ ਸੀ। ਜੇ ਅਧਿਆਪਕਾਂ ਨੇ ਵੀ ਕੁੜੀ ਦੇ ਉੱਤੇ ਗੌਰ ਕੀਤੀ ਹੁੰਦੀ ਤਾਂ ਵੀ ਸ਼ਾਇਦ ਇਹ ਕੁਝ ਨਹੀਂ ਹੋਣਾ ਸੀ, ਇਸ ਤੋਂ ਬਚਤ ਰਹਿ ਜਾਣੀ ਸੀ। ਪਰ ਹੁਣ ਪੁਲਿਸ ਨੇ 17 ਆਰੋਪੀਆਂ ਨੂੰ ਗ੍ਰਿਫਤਾਰ ਕਰ ਲਿਆ ਤੇ ਪੁਲਿਸ ਇਸ ਕੇਸ ਦੀ ਬਰੀਕੀ ਦੇ ਨਾਲ ਜਾਂਚ ਕਰ ਰਹੀ ਹੈ। ਹੁਣ ਦੇਖਣਾ ਹੋਵੇਗਾ ਕਿ ਅੱਗੇ ਇਸ ਕੇਸ ਦੇ ਵਿੱਚ ਕੀ ਹੁੰਦਾ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ, ਕਿਵੇਂ ਇੱਕ 13 ਸਾਲਾਂ ਦੀ ਕੁੜੀ ਦਾ ਸ਼ੋਸ਼ਣ ਕੀਤਾ ਗਿਆ। 18 ਤੋਂ ਲੈ ਕੇ 51 ਸਾਲ ਦੇ ਬੰਦਿਆਂ ਤੱਕ ਉਸ ਕੁੜੀ ਨੂੰ ਨੋਚਿਆ ਗਿਆ, ਉਸ ਕੁੜੀ ਦੇ ਨਾਲ ਦਰਿੰਦਗੀ ਕੀਤੀ ਗਈ। ਕਿਸੇ ਨੂੰ ਵੀ ਉਸ ਉੱਪਰ ਤਰਸ ਨਹੀਂ ਆਇਆ, ਸਗੋਂ ਉਸ ਵੀਡੀਓ ਨੂੰ ਆਧਾਰ ਬਣਾ ਕੇ ਜਿਸ ਦਾ ਵੀ ਜੀ ਕੀਤਾ ਉਸ ਨੇ ਉਸ ਕੁੜੀ ਨੂੰ ਨੋਚਿਆ। ਕਿਸੇ ਦੇ ਮਨ ਦੇ ਵਿੱਚ ਦਇਆ ਨਹੀਂ ਆਈ, ਕਿਸੇ ਦੇ ਮਨ ਦੇ ਵਿੱਚ ਇਹ ਨਹੀਂ ਆਇਆ ਕਿ ਇਹ ਤਾਂ ਸਾਡੀਆਂ ਬੱਚੀਆਂ ਵਰਗੀ ਹੈ, ਅਸੀਂ ਇਸ ਨਾਲ ਕੀ ਕਰ ਰਹੇ ਹਾਂ। ਹਵਸ ਦੇ ਵਿੱਚ ਅੰਨ੍ਹੇ ਹੋ ਕੇ ਜਿਸ ਦਾ ਵੀ ਜੀ ਕੀਤਾ ਉਸ ਨੇ ਉਸ ਬੱਚੀ ਦੇ ਨਾਲ ਦਰਿੰਦਗੀ ਕੀਤੀ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਇਹੋ ਜਿਹੇ ਅਪਰਾਧੀਆਂ ਨੂੰ ਕੀ ਸਜ਼ਾ ਮਿਲਣੀ ਚਾਹੀਦੀ ਹੈ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।